ਅਦਾਲਤ ਦੇ ਵਿੱਚ ਜਾ ਕੇ ਪਰਚਾ ਦਰਜ ਕਰਾਉਣ ਦੀ ਗੱਲ ਜੱਜ ਸਾਹਮਣੇ ਕਰ ਰਹੇ ਸੀ ਤਾਂ ਗੁੰਡਿਆਂ ਨੇ ਬੱਚੀ ਨੂੰ ਮਿੱਟੀ ਦਾ ਤੇਲ ਪਾ ਕੇ ਫੂਕਤਾ। ਐਡੇ ਐਡੀਆਂ ਗੱਲਾਂ ਹੋ ਰਹੀਆਂ। ਕੀ ਸਮਾਜ ਬਦਲ ਗਿਆ? ਕੀ ਇੱਥੇ ਇਨਕਲਾਬ ਹੋ ਗਿਆ? ਨਹੀਂ ਹੋਇਆ। ਨੌਜਵਾਨਾਂ ਦੇ ਮੂੰਹਾਂ ਦੇ ਵਿੱਚ ਨਸ਼ੇ ਦੱਬ ਕੇ ਤੁੰਨੇ ਜਾ ਰਹੇ ਆ, ਵਿੱਦਿਆ ਸਾਤੋਂ ਖੋਹੀ ਜਾ ਰਹੀ ਆ। ਕਿਸਾਨ ਦੀ ਜ਼ਮੀਨ ਦਾ ਜੋ ਹਾਲ ਮੋਦੀ ਕਰਨ ਜਾ ਰਿਹਾ, ਤੁਹਾਨੂੰ ਸਾਰੇ ਜਿੰਨੇ ਬੈਠੇ ਹੋ ਡਾਂਗ ਚੱਕ ਕੇ ਆਪਦੀ ਜ਼ਮੀਨ ਦੀ ਰਾਖੀ ਕਰਨ ਲਈ ਖੜਨਾ ਪੈਣਾ, ਮਜ਼ਦੂਰ ਨੂੰ ਖੜਨਾ ਪੈਣਾ, ਨੌਜਵਾਨ ਨੂੰ ਜਾਗਣਾ ਪੈਣਾ, ਤਾਂ ਹੀ ਜਿਹੜੀ ਅਸੀਂ ਗਦਰੀ ਬਾਬਿਆਂ ਦਾ ਜਿਹੜਾ ਅਸਲੀ ਸਮਾਜ ਦਾ ਸੁਪਨਾ ਉਹਨੂੰ ਪੂਰਾ ਕਰ ਸਕਦੇ ਹਾਂ। ਲਾਲਤੋਂ ਸਾਹਿਬ ਖੜੇ ਹੋ ਗਏ, ਬਹੁਤ ਵੱਡੀ ਲੜਾਈ ਲੜੀ ਆ। ਸਾਡੇ ਬਾਬੇ ਦੇ ਬੁੱਤ ਨੂੰ ਤੁਹਾਨੂੰ ਪਤਾ ਦੋ ਵਾਰ ਅਟੈਕ ਹੋਇਆ। ਇਹ ਪੰਜਾਬ ਦੇ ਘਰ ਘਰ ਦੇ ਵਿੱਚ ਗੱਲ ਗਈ ਆ। ਬਦਮਾਸ਼ੋ, ਇਹ ਨੋਟ ਕਰ ਲਿਓ, ਇਹ ਨੋਟ ਕਰ ਲਿਓ, ਲਾਲਤੋਂ ਹੋਣਾਂ ਦੀ ਕਮੇਟੀ ਇਕੱਲੀ ਨਹੀਂ, ਸਾਰਾ ਪੰਜਾਬ ਇਹਨਾਂ ਦੇ ਨਾਲ ਆ, ਸਾਰਾ ਦੇਸ਼ ਇਹਨਾਂ ਦੇ ਨਾਲ ਆ। ਜੇ ਤੁਹਾਨੂੰ ਸਜ਼ਾ ਦੇਣੀ ਪਈ ਤਾਂ ਅਸੀਂ ਵੀ ਦੇਣ ਜਾਣਦੇ ਆ, ਜੇ ਕਾਨੂੰਨ ਨੇ ਕੁਝ ਨਾ ਕੀਤਾ। ਅਸੀਂ ਕਾਨੂੰਨ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ, ਇਹਨਾਂ ਨੂੰ ਫੜ ਕੇ ਤੁਸੀਂ ਜੇਲ੍ਹਾਂ 'ਚ ਬੰਦ ਕੀਤਾ, ਇਹ ਜਿਹੜੇ ਰਹਿ ਗਏ ਉਹ ਵੀ ਕਰੋ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਓ, ਨਹੀਂ ਤਾਂ ਇੱਥੋਂ ਦੇ ਲੋਕ ਨੇ ਜਿਹੜੇ ਉਹ ਸਜ਼ਾਵਾਂ ਦੇਣ ਜਾਣਦੇ ਆ। ਪੰਜਾਬ ਦਾ ਇਤਿਹਾਸ ਸਾਨੂੰ ਦੱਸਦਾ। ਸੋ ਮੈਂ ਇਨਕਲਾਬੀ ਕੇਂਦਰ ਪੰਜਾਬ ਵੱਲੋਂ ਇਹ ਜਿਹੜਾ ਦਿਨ ਅੱਜ ਮਨਾਇਆ ਜਾ ਰਿਹਾ, ਇਹ ਸਮੁੱਚੀ ਕਮੇਟੀ ਦੀ ਪ੍ਰੋੜਤਾ ਕਰਦਾ ਇਸ ਵੱਡੇ ਉਦਮ ਦੀ। ਆਓ ਇਸ ਕਮੇਟੀ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਇਲਾਕੇ ਦੇ ਵਿੱਚ ਜਿਹੜੀ ਲੋਕ ਲਹਿਰ ਚੱਲ ਰਹੀ ਆ ਉਹਦਾ ਹਿੱਸਾ ਬਣੀਏ। ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਹੀਦੀ ਦਾ ਦਿਨ ਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਹੀਦੀ ਦਾ ਦਿਨ ਆ, ਸ਼ਹੀਦਾਂ ਉਹਨਾਂ ਦਾ ਮਹੀਨਾ। ਉਹਨੇ ਕਿਹਾ ਸੀ, ਲੋਕੋ, ਪਿਆਰੇ ਲੋਕੋ, ਦੇਸ਼ ਦੇ ਸਰਮਾਏਦਾਰ, ਦੁਨੀਆ ਦੇ ਸਰਮਾਏਦਾਰ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਨੇ। ਤੁਸੀਂ ਆਪਣੀਆਂ ਜਾਤਾਂ ਨੂੰ, ਆਪਣੀਆਂ ਕੌਮਾਂ ਨੂੰ, ਆਪਣੇ ਧਰਮਾਂ ਨੂੰ ਇੱਕ ਪਾਸੇ ਰੱਖੋ, ਇਹ ਸਰਮਾਏਦਾਰ ਹੀ ਸਾਡੇ ਦੁਸ਼ਮਣ ਨੇ। ਆਪਾਂ ਸਾਰੇ ਸਾਰੀਆਂ ਗੱਲਾਂ ਨੂੰ ਭੁਲਾਉਂਦੇ ਹੋਏ, ਆਪਦੇ ਧਰਮਾਂ ਨੂੰ ਭੁਲਾਉਂਦੇ ਹੋਏ, ਆਪਦੀਆਂ ਜਾਤਾਂ ਨੂੰ ਭੁਲਾਉਂਦੇ ਹੋਏ ਇੱਕ ਮਾਲਾ ਦੇ ਮਣਕੇ ਬਣੀਏ, ਤਾਂ ਹੀ ਆਪਾਂ ਜਿਹੜਾ ਹੈਗਾ ਸੱਚਾ ਸੁੱਚਾ ਦੇਸ਼ ਭਗਤਾਂ ਦੇ ਸੁਪਨਿਆਂ ਦਾ ਜਿਹੜਾ ਰਾਜ ਆ ਉਹ ਇੱਥੇ ਕਾਇਮ ਕਰ ਸਕਦੇ ਆ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ। ਬਹੁਤ।